ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਪਿੰਡ ਜਗਜੀਤਪੁਰ ਵਿਖੇ ਹੋਏ ਇੱਕ ਦਰਦਨਾਕ ਹਾਦਸੇ ਵਿੱਚ ਇੱਕ ਮਹਿਲਾ ਤੇ ਇੱਕ ਬੱਚੇ ਸਮੇਤ ਤਿੰਨ ਵਿਅਕਤੀਆਂ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਹ ਹਾਦਸਾ ਸੰਘਣੀ ਧੁੰਦ ਕਾਰਨ ਇੱਕ ਨਿੱਜੀ ਮਿਲ ਦੇ ਬੱਸ ਤੇ ਜਗਾੜੂ ਰੇਹੜੇ ਦਰਮਿਆਨ ਟੱਕਰ ਹੋਣ ਕਾਰਨ ਵਾਪਰਿਆ ਹੈ। P to Flying news ਤੋਂ ਪ੍ਰੀਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਰਾਮਫਲ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਇੱਥੇ ਆਪਣਾ ਬਿਰਕਾਂ ਤੋਂ।
ਤੇ ਕੀ ਮਾਮਲਾ ਕੀ ਹੈ ਕਿ ਜਿਹੜਾ ਐਕਸੀਡੈਂਟ ਹੋਇਆ?
ਇਹ ਜਾ ਰਹੇ ਸੀ ਆਪਣੇ ਘਰ, ਸਾਡੇ ਰਿਸ਼ਤੇਦਾਰ ਸੀ, ਮਿਲ ਕੇ ਫਿਰ ਜਾ ਰਹੇ ਸੀ, ਫਿਰ ਵਿਚਾਲੇ ਹਾਦਸਾ ਹੋ ਗਿਆ ਜੀ।
ਹੂੰ।
ਪਤਾ ਨਹੀਂ, ਕਹਿੰਦੇ ਬੱਸ ਚੜ੍ਹਾਤੀ ਕੋਈ, ਇਹ ਸਿਵਲ ਦੇ ਵਿੱਚ ਆਏ ਹੁਣ।
ਹੋਇਆ ਕਿੱਥੇ ਹੈਗਾ ਜੀ ਐਕਸੀਡੈਂਟ?
ਇਹ ਕਹਿੰਦੇ ਬ- ਬੱਕਰ ਮੰਡੀ ਜਿਹੜੀ ਨਵੀਂ ਬਣੀ ਹੈ ਨਾ, ਜਿਹੜੀ ਜਿਹੜੇ ਥਾਣੇ ਦੇ ਅੱਗੇ ਜਾ ਕੇ ਜਿਹੜੀ ਹਾਂਜੀ, ਉੱਥੇ ਬੱਕਰੀ ਮੰਡੀ ਦੇ ਲਾਗੇ ਉੱਥੇ ਕਹਿੰਦੇ ਉੱਥੇ ਜਾ ਕੇ ਐਕਸੀਡੈਂਟ ਹੋ ਗਿਆ।
ਰਾਵਲਪਿੰਡੀ ਥਾਣੇ ਤੋਂ ਅੱਗੇ ਆ ਕੇ?
ਸਾਨੂੰ ਫੋਨ ਆਇਆ ਸੀ, ਅਸੀਂ ਸਿਵਲ ਪਹੁੰਚੋਗੇ। ਅਸੀਂ ਫਿਰ ਸਿਵਲ ਪਹੁੰਚੇ, ਤਿੰਨ ਬੰਦਿਆਂ ਦੀ ਡੈੱਥ ਹੋਈ ਕਹਿੰਦੇ।
ਕੀ ਨਾਮ ਵਗੈਰਾ ਹੈ ਉਹਨਾਂ ਦੇ? ਕੀ ਕੀ ਨਾਂ ਸੀ?
ਇੱਕ ਤਾਂ ਵਕੀਲ ਦੀ ਨੂੰਹ ਹੈਗੀ ਫੁੱਲਵਤੀ, ਇੱਕ ਗਰੀਬਦਾਸ ਮੁੰਡਾ ਹੈਗਾ ਉਹਦਾ ਜਮਾਈ ਸੀ, ਇੱਕ ਗਰੀਬਦਾਸ ਦਾ ਮੁੰਡਾ ਸੀ ਕੋਈ ਤਿੰਨ ਕੁ ਸਾਲ ਦਾ ਸੀ ਉਹ।
ਹਾਂਜੀ। ਹਾਂ, ਹਾਂਜੀ। ਹਾਂਜੀ।
ਇਹ ਡੈੱਥ ਹੋਈ ਹੈ।
ਤੇ ਟੋਟਲ ਕਿੰਨੀਆਂ ਸਵਾਰੀਆਂ ਸੀਗੀਆਂ ਜੀ?
ਟੋਟਲ ਪੰਜ ਸੀ ਉਹਦੇ 'ਚ।
ਪੰਜ ਸੀਗੀਆਂ, ਤਿੰਨਾਂ ਦੀ ਡੈਥ ਹੋ ਗਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੋ ਕਿੱਦਾਂ, ਦੋਵਾਂ ਦੀ ਕਿੱਦਾਂ?
ਇੱਕ ਦੇ ਇੱਕ ਦੀ ਲੱਤ ਟੁੱਟ ਗਈ ਤੇ ਬਾਂਹ ਟੁੱਟ ਗਈ ਹੈ। ਉਹਨਾਂ ਦਾ ਬੜਾ ਬੁਰਾ ਹਾਦਸਾ ਹੋ ਗਿਆ ਸੀ, ਬਹੁਤ ਮਾੜਾ ਦੁਰਘਟਨਾ।
ਤੇ ਤੁਹਾਡੇ ਕੋਲ ਇੱਥੇ ਆਏ ਸੀ ਰਿਸ਼ਤੇਦਾਰ?
ਰਿਸ਼ਤੇਦਾਰ ਸੀ ਸਾਡੇ, ਮਿਲ ਕੇ ਅੱਜ ਚੱਲੇ ਸੀ, ਚਾਹ ਪਾਣੀ ਪੀ ਕੇ ਨਾਸ਼ਤਾ ਕਰਾਇਆ, ਚੱਲ ਪਏ।
ਉੱਦਾਂ ਇਹ ਕਿੱਥੇ ਦੇ ਰਹਿਣ ਵਾਲੇ ਹੈ?
ਇਹ ਆਪਣੇ ਹੁਸ਼ਿਆਰਪੁਰ ਜਾ ਰਹੇ ਸੀ, ਹੁਸ਼ਿਆਰਪੁਰ ਰਹਿੰਦੇ ਹੈ।
ਜਸਵਿੰਦਰ ਸਿੰਘ ਹੈ ਜੀ।
ਹਾਂਜੀ, ਕਿੱਥੋਂ?
ਮੈਂ ਫਗਵਾੜੇ ਤੋਂ ਹਾਂ ਜੀ।
ਹਾਂ, ਕੀ ਲੈ ਕੇ ਆ ਰਹੇ ਸੀ ਆਪਾਂ?
ਮੈਂ ਭਾਈ ਲੇਬਰ ਲੈ ਕੇ ਰਿਹਾ ਜੀ, ਲੇਬਰ ਲੈ ਕੇ ਆਉਂਦਾ ਸੀ।
ਹੈਂ? ਅੱਛਾ ਜੀ, ਕਿਹੜੀ ਬੱਸ?
ਹਾਂਜੀ ਹਾਂਜੀ, ਆਹ ਬੱਸ ਹੈ ਜੀ।
ਅੱਛਾ ਜੀ, ਇਹ ਹੋਇਆ ਕਿੱਦਾਂ ਜੀ?
ਇਹ ਭਾਜੀ ਉਧਰੋਂ ਉਹ ਇਹ ਆਉਂਦੇ ਸੀ, ਉਧਰੋਂ ਇਹਦੇ ਗੰਨੇ ਦੀ ਟਰੈਲੀ ਨਾਲ ਸੀ ਮੇਰੇ, ਗੰਨੇ ਦੀ ਟਰੈਲੀ ਨਾਲ ਹੀ ਗੱਡੀ ਟਰੈਲੀ ਘੁੰਮ ਗਈ, ਨਾਲ ਹੀ ਮੈਂ ਘੁੰਮ ਗਿਆ।
ਹਾਂਜੀ।
ਨਸ਼ਾ ਕੋਈ ਨਹੀਂ ਕੀਤਾ ਭਾਜੀ ਮੈਂ, ਕੋਈ ਇਦਾਂ ਦੀ ਗੱਲਬਾਤ ਨਹੀਂ।
ਹੋਇਆ ਕਾਹਦੇ ਨਾਲ ਐਕਸੀਡੈਂਟ ਤੁਹਾਡਾ?
ਇਹ ਅੱਜ ਨਾ ਆਹ ਹੈ ਜੀ ਸਾਹਮਣੇ ਪਿਆ।
ਹੈਂ? ਕੀ ਮਾਮਲਾ ਇੱਕ ਜਿਹੜਾ ਐਕਸੀਡੈਂਟ ਆਇਆ ਮੈਡਮ?
ਸਾਡੇ ਤੋਂ ਐਕਸੀਡੈਂਟ ਕੇਸ ਆਏ ਨੇ ਸਵੇਰੇ, ਅਹ, ਕਹਿੰਦੇ ਰੇਹੜੀ ਦੇ ਵਿੱਚ ਸ਼ਾਇਦ ਬੱਸ ਵੱਜੀ ਹੈ ਤੇ ਦਸ ਪੰਦਰਾਂ ਤੇ ਸਾਡੇ ਤੋਂ ਪੇਸ਼ੈਂਟਸ ਆਏ ਨੇ। ਇਹਨਾਂ ਚੋਂ ਇੱਕ ਫੀਮੇਲ ਹੈ, ਉਹ ਫ੍ਰੈਕਚਰਸ ਨਹੀਂ ਬਟ ਸਟੇਬਲ ਹੈ। ਨਾਲ ਇੱਕ ਛੋਟਾ ਬੱਚਾ ਵੀ ਸੀ, ਉਹਦੇ ਵੀ ਫ੍ਰੈਕਚਰ। ਅਨਫੋਰਚੂਨੇਟਲੀ ਇੱਕ ਬੱਚੇ ਦੀ ਔਨ ਦਾ ਸਾਡੇ ਤੋਂ ਬ੍ਰੌਟ ਡੈਡ ਹੀ ਆਇਆ ਸੀ। ਉਸ ਤੋਂ ਬਾਅਦ ਦੋ ਬੋਡੀਜ਼ ਹੋਰ ਆਈਆਂ ਨੇ ਸੇਮ ਐਕਸੀਡੈਂਟ ਦੇ ਰਿਲੇਟਡ, ਉਹ ਵੀ ਡੈਡ ਬੋਡੀਜ਼ ਸੀ।
ਕੁਛ ਪਤਾ ਚੱਲਾ ਕਿਹੜੀ ਕਿਹੜੀ ਥਾਂ 'ਤੇ ਹੋਇਆ ਇਹ ਐਕਸੀਡੈਂਟ ਵਗੈਰਾ?
ਜਗਜੀਤਪੁਰ ਅ, ਪਿੰਡ ਹੈ, ਇੱਥੇ ਸਵੇਰੇ ਸਾਢੇ ਕੁ ਨੌ ਵਜੇ ਐਜ਼ ਪਰ ਇਨਫੋਰਮੇਸ਼ਨ ਐਕਸੀਡੈਂਟ ਹੋਇਆ ਸੀ।
ਕੰਡੀਸ਼ਨ ਕਿੱਦਾਂ ਜੀ ਬਾਕੀ ਜਿਹੜੇ ਬੱਚੇ ਦੀ?
ਤੇ ਬੱਚਾ ਜਿਹੜਾ ਸਟੇਬਲ ਆ, ਫ੍ਰੈਕਚਰ ਹੈਗੇ ਆ, ਆਰਥੋਪੈਡਿਸ਼ਨ ਨੂੰ ਇਨਫੋਰਮ ਕਰ ਦਿੱਤਾ ਗਿਆ ਤੇ ਜਿਹੜੀ ਮਦਰ ਹੈ ਉਹਨਾਂ ਦੇ ਵੀ ਫ੍ਰੈਕਚਰ ਹੈ, ਬਟ ਉਹ ਅਜੇ ਜੇਰੇ ਇਲਾਜ ਨੇ।
ਕੀ ਮਾਮਲਾ ਕੀ ਇੱਕ ਜਿਹੜਾ ਐਕਸੀਡੈਂਟ ਹੋਇਆ ਸਰ?
ਐਕਸੀਡੈਂਟ ਬਾਰੇ ਪਤਾ ਲੱਗਣ ਦੇ ਮੌਕੇ ਤੇ ਪਹੁੰਚੇ ਆ। ਫਿਲਹਾਲ ਮਤਲਬ ਵਕਾ ਦੇਖਿਆ, ਇੱਕ ਲੇਡੀ ਤੇ ਇੱਕ ਜੈਂਟਸ ਦੀ ਡੈਥ ਹੋਈ ਆ। ਵੀਡੀਓਗ੍ਰਾਫੀ ਕਰਕੇ ਸਾਰਾ ਕੁਝ ਗੱਡੀਆਂ ਸਾਈਡ ਤੇ ਕਰਾ ਕੇ ਇਹਨਾਂ ਨੂੰ ਪੋਸਟਮਾਰਟਮ ਦੇ ਸਿਵਲ ਹਸਪੀਟਲ ਫਗਵਾੜੇ ਭੇਜਿਆ ਵਾ। ਉਸ ਤੋਂ ਬਾਅਦ ਨਹੀਂ, ਅਜੇ ਨਹੀਂ ਕੋਈ ਪਹਿਚਾਣ ਨਹੀਂ ਹੋਈ ਹੈ ਜੀ।
ਤੇ ਸਰ, ਕੋਈ ਪਹਿਚਾਣ ਵਗੈਰਾ ਹੋਈ ਇਹਨਾਂ ਦੀ, ਕਿੱਥੇ ਦੇ ਰਹਿਣ ਵਾਲੇ ਆ?
ਉੱਥੇ ਜਾ ਕੇ ਦੇਖਦੇ ਆ, ਦੋ ਬੰਦੇ ਫੱਟੜ ਵੀ ਆ, ਉਹਨਾਂ ਕੋਲ ਪੁੱਛ ਕੇ ਪੁੱਛ ਕੇ
ਕਿੰਨੇ ਦੀ ਡੈਥ ਹੋ ਗਈ ਸਰ?
ਦੋਵਾਂ ਦੀ ਤੇ ਡੈਥ ਹੋਈ ਆ ਜੀ ਇੱਥੇ।
ਕਿਹੜੀ ਕਿਹੜੀ ਚੀਜ਼ 'ਚ ਹੋਇਆ ਜੀ ਐਕਸੀਡੈਂਟ?
ਇੱਕ ਸਟਾਰ ਮਿਲ ਵਾਲਿਆਂ ਦੀ ਗੱਡੀ ਹੈ ਜੀ, ਬੱਸ ਬੱਸ ਰੌਂਡ ਅਪ ਕਰ ਲਈ ਹੈ। ਇਹ ਛੋਟਾ ਮੋਟਰਸਾਈਕਲ ਟਾਈਪ ਜਿਹੜਾ ਰੇੜਾ ਹੁੰਦਾ, ਉਹਦੇ 'ਚ ਹੋਇਆ।